ਤਾਂ ਉੱਥੇ ਛੇ ਛੇ ਫੁੱਟ ਦੇ ਨੌਜਵਾਨ, ਸਾਢੇ ਛੇ ਛੇ ਫੁੱਟ ਦੇ ਨੌਜਵਾਨ ਰੋ ਰਹੇ ਸੀ, ਅੱਖਾਂ 'ਚ ਅੱਥਰੂ ਸੀ। ਉਹ ਇੱਕ ਗੱਲ ਕਹਿ ਰਹੇ ਸੀ ਵੀ ਪੰਜਾਬ 'ਚ ਲੱਗਦਾ ਰਹਿਣਾ ਕਿਸੇ ਨੇ ਨਹੀਂ। ਪੰਜਾਬ ਦੇ ਵਿੱਚ ਜੇ ਇੱਥੇ ਖਿਡਾਰੀ ਹੈ ਉਹ ਵੀ ਮਰੂਗਾ, ਜੇ ਕੋਈ ਸਿੰਗਰ ਹੈ ਉਹ ਵੀ ਮਰੂਗਾ, ਜੇ ਕੋਈ ਬਿਜ਼ਨਸਮੈਨ ਹੈ ਉਹ ਵੀ ਮਰੂਗਾ, ਅਤੇ ਬਚੇਗਾ ਸਿਰਫ ਉਹ ਜਿਹੜਾ ਨਸ਼ੇੜੀ ਹੋਏਗਾ। ਨਸ਼ੇੜੀ ਜਿਹੜੇ ਆ ਪੰਜ ਸੌ ਪੰਜ ਸੌ ਰੁਪਇਆ ਲੈ ਕੇ ਕਤਲ ਕਰਨਗੇ। ਇਹੋ ਜਿਹੀਆਂ ਗੱਲਾਂ ਉਹ ਕਰ ਰਹੇ ਸੀ।
ਮੈਂ ਕੁੰਵਰ ਇਹ ਚੀਜ਼ਾਂ ਨਾਲ ਸਹਿਮਤ ਨਹੀਂ ਆ। ਮੈਂ ਤੁਹਾਨੂੰ ਇਹਦੀ ਜੜ੍ਹ ਦਿੱਤੀ ਹੈ ਕਿ ਜੜ੍ਹ ਹੈ ਕਿ ਅਸੀਂ ਆਪਣੀਆਂ ਚਾਬੀਆਂ ਆਪ ਫੜਾਈਆਂ ਉਹਨਾਂ ਨੂੰ। ਅਸੀਂ ਉਹਨਾਂ ਨੂੰ ਰੈੱਡ ਕਾਰਪੇਟ ਵਿਛਾ ਕੇ ਦਿੱਤਾ, ਆ ਜਾਓ, ਇਹ 'ਚ ਵੜੋ, ਦੂਜੇ ਗੁੱਟ ਨੂੰ ਸਬਕ ਸਿਖਾਓ। ਉਹ ਵੱਧਦੀ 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 ਇੱਥੇ ਗੱਲ ਆ ਗਈ ਹੈ। ਪੰਜਾਬ ਦੇ ਵਿੱਚ ਨਾ ਬੇਸਿਕ ਕੀ ਹੈਗਾ, ਪੰਜਾਬ ਦੇ ਵਿੱਚ ਡੀਪ ਸਟੇਟਸ ਕੰਮ ਵੀ ਕਰਦੀਆਂ। ਸਾਡੇ ਇੱਥੇ ਵਿਖਬ ਦੇ ਕਈ ਦੇਸ਼ਾਂ ਦੀਆਂ ਇੰਟਰਨਲ ਏਜੰਸੀਆਂ ਵਰਕ ਕਰਦੀਆਂ, ਪਾਕਿਸਤਾਨ ਦੀ S I S I work ਕਰਦੀ ਹੈ, ਪਾਕਿਸਤਾਨ ਦੀ ਇੰਟੈਲੀਜੈਂਸ ਸਰਵਿਸਿਜ਼ ਵਰਕ ਕਰਦੀ ਹੈ, ਸੈਂਟਰਲ ਏਜੰਸੀਜ਼ ਵਰਕ ਕਰਦੀਆਂ, ਕੰਮ ਕਰਦੀਆਂ। ਅਤੇ ਪੰਜਾਬ 'ਚ ਤਦ ਤੁਹਾਨੂੰ ਇੰਨਾ ਜ਼ਿਆਦਾ ਖਿਲਾਰਾ ਲੱਗਦਾ ਬਈ ਇੱਥੇ ਹਰ ਪੱਖੋਂ ਜਿਹੜਾ ਵਾ, ਜਿਹੜਾ ਤੁਸੀਂ ਹੁਣ ਦੇਖੋ ਜੇ ਪੰਜਾਬ ਦੇ ਵਿੱਚ ਆਹ ਮਰਡਰ ਹੋਇਆ ਜਿਹੜਾ ਤੁਸੀਂ ਆ ਰਾਣਾ ਬਲਾਚੌਰੀਆ ਦਾ, ਹਰਿਆਣੇ ਦੇ ਬੰਦੇ ਨਾ, ਵਿੱਕੀ ਕੌਸ਼ਲ ਹੋਰੀ, ਡਾਗਰ ਹੋਰੀ ਹਰਿਆਣੇ ਦੇ ਨੇ, ਠੀਕ ਹੈ ਨਾ। ਸੰਦੀਪ ਨੰਗਲ ਅੰਬੀਆਂ ਨੂੰ ਕਿਹਨੇ ਮਾਰਿਆ? ਹਰਿਆਣੇ ਦੇ। ਸਿੱਧੂ ਮੂਸੇ ਵਾਲੇ ਦੇ ਮਰਡਰ ਦੇ ਵਿੱਚ ਬੰਦੇ ਦੇਖੋ ਕਿੱਥੋਂ ਦੇ ਆ, ਬਾਹਰਲੇ ਆ ਸਾਰੇ। ਪੰਜਾਬ ਵਾਲੇ ਤਾਂ ਜਿਹੜੇ ਹੈਗੇ ਉਹ ਬੈਠੇ ਹੀ ਕੈਨੇਡਾ, ਅਮਰੀਕਾ, ਉੱਥੋਂ ਆਪਰੇਟ ਕਰਦੇ ਪਏ ਆ। ਇੱਥੇ ਤਾਂ ਉੱਤਰਾਖੰਡ ਦੇ, ਪੰਜਾਬ, ਹਰਿਆਣੇ ਦੇ ਜਾ ਕੇ ਕੰਮ ਕਰਦੇ ਪਏ ਆ। ਹੁਣ ਇਹਨਾਂ ਨੇ ਕੀ ਕੀਤਾ ਹੋਇਆ, ਇੰਟਰ ਐਕਸਚੇਂਜ ਕੀਤਾ ਹੋਇਆ। ਪੰਜਾਬ ਵਾਲਿਆਂ ਨੂੰ ਉੱਥੇ ਜੈਪੁਰ ਵੱਲ ਭੇਜਿਆ ਹੋਇਆ, ਜੈਪੁਰ ਵਾਲਿਆਂ ਨੂੰ ਇੱਧਰ ਭੇਜਿਆ ਹੋਇਆ। ਅਤੇ ਹੁਣ ਤੁਸੀਂ ਇਹੀ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਕਿ ਸਾਡੇ ਜਿਹੜਾ ਇੱਥੇ ਚੱਲਦਾ ਪਿਆ ਨਾ ਸਿਸਟਮ, ਉਹ ਉਲਟ ਚੱਲਦਾ ਪਿਆ। ਸਾਡੇ ਪੰਜਾਬ ਦੇ ਵਿੱਚ ਜਿੰਨੀਆਂ ਵਾ ਹੋ ਰਹੀਆਂ ਵਾਰਦਾਤ, ਉਹ ਸਾਰੀਆਂ ਬਾਹਰਲੇ ਸਟੇਟਸ ਤੋਂ ਹੋ ਕੇ ਆ ਰਹੇ ਆ। ਹੁਣ ਮੰਨ ਲਓ ਮਨੋਰੰਜਨ ਕਾਲੀਆ ਦੀ ਕੋਠੀ 'ਤੇ ਬਲਾਸਟ ਹੋਇਆ, ਕਿੱਥੋਂ ਦੇ ਬੰਦੇ ਆ? ਯੂਪੀ ਦੇ ਬੰਦੇ ਆ, ਇੱਥੇ ਆ ਕੇ ਬਲਾਸਟ ਕਰਕੇ ਚਲੇ ਗਏ। ਅਤੇ ਇਸ ਕਰਕੇ ਤੁਸੀਂ ਪੰਜਾਬ ਨੂੰ ਜਿਹੜਾ ਹਰਿਆਣੇ ਦੇ, ਖਾਸ ਕਰਕੇ ਹਰਿਆਣਾ, ਪੰਜਾਬ, ਜਿਹੜਾ ਹੋਰ ਬਾਰਡਰ ਤੋਂ ਅੱਗੇ ਤੱਕ ਜਾਂਦੇ ਆ, ਉਹ ਮੈਂ ਤਾਂ ਤੁਹਾਨੂੰ ਐਗਜ਼ਾਮਪਲਾਂ ਦੇ ਕੇ ਗੱਲ ਕਰਦਾ ਪਿਆ ਬਈ ਇਹਨਾਂ ਦੇ ਤੁਸੀਂ ਸੰਦੀਪ ਨੰਗਲ ਅੰਬੀਆਂ ਦੇ ਮਰਡਰ ਦੀ ਪੂਰੀ ਕੱਢ ਲਓ ਲਿਸਟ, ਤੁਹਾਨੂੰ ਬਾਹਰਲੇ ਮਿਲਣਗੇ ਸਾਰੇ, ਠੀਕ ਹੈ ਨਾ। ਤੁਸੀਂ ਇਹਦੀ ਰਾਣਾ ਬਲਾਚੌਰੀਆ ਦੀ ਕੱਢ ਲਓ, ਤੁਹਾਨੂੰ ਸਾਰੇ ਬਾਹਰਲੇ ਮਿਲਣਗੇ। ਦੋ ਮੁੰਡੇ ਠੀਕ ਹੈ ਸ਼ੂਟਰਸ ਇੱਥੋਂ ਹਾਇਰ ਕੀਤੇ, ਲੇਕਿਨ ਆਪਰੇਟ ਸਾਰੇ ਬਾਹਰੋਂ ਹੋ ਰਹੇ ਆ। ਅੱਛਾ, ਪੁਲਿਸ ਲਈ ਇੰਨਾ ਔਖਾ ਕੰਮ ਹੈ ਜਿਹੜਾ ਕੈਨੇਡਾ ਤੋਂ ਆਪਰੇਟ ਚੀਜ਼ਾਂ ਹੋ ਰਹੀਆਂ, ਉਹਨੂੰ ਥੱਲ ਠੱਲ ਕਿੱਦਾਂ ਪਾ ਲੈਣੀ। ਉਰੇ ਤਾਂ ਆਪਾਂ ਸ਼ੂਟਰਸ ਨੂੰ ਪੁਲਿਸ ਫੜ ਸਕਦੀ ਆ, ਉਹ ਵੀ ਕ੍ਰਾਈਮ ਹੋ ਗਿਆ ਉਸ ਤੋਂ ਬਾਅਦ, ਜਾਂ ਕਿਤੇ ਪਹਿਲਾਂ ਕੋਈ ਮੁਖਬਰ ਕਰਤੀ ਕਿਸੇ ਨੇ ਮੁਖਬਰੀ, ਫਿਰ ਪੁਲਿਸ ਹਥਿਆਰ ਫੜ ਲੂਗੀ, ਆਰ ਡੀ ਐਕਸ ਫੜ ਲੂਗੀ, ਫੜਿਆ ਗਿਆ। ਲੇਕਿਨ ਪੁਲਿਸ ਕੋਲ ਤਾਂ ਸਿਰਫ ਮੈਨ ਟੂ ਮੈਨ ਕ੍ਰਾਈਮ ਆ, ਜਾਂ ਤੁਸੀਂ ਮੰਨ ਲਓ ਆਪਾਂ ਗੱਲ ਕਰਦੇ ਇੱਕ ਦੂਜੇ ਨੂੰ ਮਾਰ ਦਈਏ ਤੇ ਇੱਥੇ ਪੁਲਿਸ ਕੀ ਕਰ ਲੂਗੀ। ਗੱਲ ਇਹ ਹੈ ਕਿ ਪੁਲਿਸ ਕੋਲ ਇੰਟੈਲੀਜੈਂਸ ਸਰਵਿਸਿਜ਼ ਜਿਹੜੀਆਂ ਹੈਗੀਆਂ, ਸੈਂਟਰਲ ਇੰਟੈਲੀਜੈਂਸ ਸਰਵਿਸਿਜ਼ ਤੇ ਲੋਕਲ ਜਿਹੜੀਆਂ ਸੂਬੇ ਦੀਆਂ ਇੰਟੈਲੀਜੈਂਸ ਸਰਵਿਸਿਜ਼ ਆ, ਇਹਨਾਂ ਦਾ ਗੱਠਜੋੜ ਸਹੀ ਹੋਣਾ ਚਾਹੀਦਾ। ਅਗਰ ਬਾਹਰੋਂ ਕੋਈ ਟਾਸਕ ਆਈ ਹੈ ਇਹਨੂੰ ਮਾਰਨ ਦੀ, ਤਾਂ ਉੱਥੇ ਹੀ ਰੋਕ ਲਿੱਤੀ ਜਾਵੇ, ਉੱਥੇ ਹੀ ਟਰੈਕ ਕਰ ਲਿੱਤਾ ਜਾਵੇ, ਕਿਉਂਕਿ ਹੁਣ ਜਿਹੜਾ ਸੰਚਾਰ ਕ੍ਰਾਂਤੀ ਦਾ ਦੌਰ ਹੈ, ਟੈਕਨੋਲੋਜੀ ਦਾ ਦੌਰ ਹੈ, ਉਹ ਹੁਣ ਪੁਰਾਣਾ ਦੌਰ ਤਾਂ ਹੈ ਨਹੀਂ ਕਿ ਤੁਸੀਂ ਟੈਲੀਫੋਨ ਬੁੱਕ ਕਰਾਉਣਾ ਤੇ ਤੁਹਾਡਾ ਛੇ ਸਾਲ ਬਾਅਦ, ਦੋ ਸਾਲ ਬਾਅਦ ਵਾਰੀ ਆਣੀ ਟੈਲੀਫੋਨ ਲਾਉਣ ਦੀ। ਹੁਣ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਤੁਹਾਡੀਆਂ ਜਿਹੜੀਆਂ ਮੈਂ ਸਰਵੇਲੈਂਸ ਇੰਨੀਆਂ ਫਾਸਟ ਹੈ, ਤੁਸੀਂ ਟਰੈਕ ਕਰ ਸਕਦੇ ਹੋ ਕਾਲ ਕਿੱਥੋਂ ਆਈ, ਕੀ ਹੋਇਆ, ਕੀ ਆਈ ਪੀ ਐਡਰੈਸ ਹੈ। ਇਹ ਸਿਰਫ ਫੇਲੀਅਰ ਹੈਗਾ ਉਸ ਚੀਜ਼ ਦਾ। ਹਾਂ, ਦੂਜੀ ਜਿਹੜੀ ਗੱਲ ਹੈ ਕਿ ਜਿਹੜੇ ਹੁਣ ਬਾਹਰਲੇ ਮੁਲਕਾਂ 'ਚ ਬੈਠ ਕੇ ਆਪਰੇਟ ਹੋ ਰਹੇ ਆ, ਉਹਨਾਂ ਨੂੰ ਤੁਸੀਂ ਕਿੱਦਾਂ ਰੋਕ ਲੋਗੇ? ਕੈਫੇ ਤੇ ਚਾਰ ਵਾਰ ਗੋਲੀਆਂ ਚੱਲ ਗਈਆਂ। ਹੁਣ ਬੰਧੂ ਮਾਨ ਸਿੰਘ ਫੜਿਆ ਉਹਨਾਂ ਨੇ ਉਰੇ, ਜਿਹਨੇ ਕਪਿਲ ਦੇ ਕੈਫੇ ਤੇ ਗੋਲੀਆਂ ਚਲਵਾਈਆਂ। ਉਹਨੇ ਬੰਧੂ ਮਾਨ ਸਿੰਘ ਨੇ ਦੱਸਿਆ, ਕਹਿੰਦਾ ਸਾਡੇ ਟਾਰਗੇਟ ਕਬੱਡੀ ਦੇ ਪਲੇਅਰ ਆ, ਅਸੀਂ ਤਾਂ ਕਬੱਡੀ ਦੇ ਪਲੇਅਰਾਂ ਨੂੰ ਅੱਗੋਂ ਟਾਰਗੇਟ ਕੀਤਾ ਹੋਇਆ ਸੀ, ਸਾਡੀ ਲਿਸਟ ਬਣੀ ਹੋਈ ਸੀ। ਤੇ ਤੁਸੀਂ ਇਹ ਦੇਖੋ, ਸਾਰਾ ਉਹੀ ਬੰਦਾ ਬੰਧੂ ਮਾਨ ਸਿੰਘ ਕੈਨੇਡਾ ਫਾਇਰਿੰਗ ਕਰਵਾ ਰਿਹਾ, ਹਥਿਆਰ ਮੁਹੱਈਆ ਕਰਾ ਰਿਹਾ ਵੈਨਕੂਵਰ ਕਪਿਲ ਦੇ ਕੈਫੇ ਨੂੰ, ਉਹੀ ਕਬੱਡੀ ਦੇ ਪਲੇਅਰਾਂ ਲਈ ਕਰਾ ਰਿਹਾ। ਇਸ ਕਰਕੇ ਇਹ ਸਾਰਾ ਜਿਹੜਾ ਗੱਠਜੋੜ ਹੈ ਹੁਣ ਅੰਤਰਰਾਸ਼ਟਰੀ ਪੱਧਰ ਦਾ ਬਣ ਗਿਆ। ਕੋਈ ਇਹ ਨਹੀਂ ਹੈਗਾ ਮਾਝੇ ਦੁਆਬੇ ਦੀ ਆਪਸੀ ਲੜਾਈ ਹੈ, ਇਹ ਲੜਾਈ ਕੈਨੇਡਾ ਅਮਰੀਕਾ ਤੋਂ ਬੈਠ ਕੇ ਲੜੀ ਜਾ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਹੈ, ਤੁਹਾਨੂੰ ਮੈਂ ਇੱਕ ਲਾਈਨ ਦੱਸੀ ਹੈ, ਡੀਪ ਸਟੇਟਸ, ਉਹ ਜਿਹੜੀਆਂ ਬਾਹਰਲੇ ਮੁਲਕਾਂ ਦੀਆਂ ਏਜੰਸੀਆਂ ਵੀ ਹੈਗੀਆਂ ਨਾ, ਉਹ ਪੰਜਾਬ ਨੂੰ ਸੁਖਾਵਾਂ ਨਹੀਂ ਦੇਖਦੀਆਂ, ਉਹਨਾਂ ਨੂੰ ਪਤਾ ਅੱਗ ਇੱਥੋਂ ਫੈਲਦੀ ਹੈ। ਤੇ ਇਸ ਕਰਕੇ ਕਈ ਕਾਰਨ ਹੁੰਦੇ ਆ ਇੰਟਰਨਲ, ਜਿਹਦੇ ਕਰਕੇ ਪੰਜਾਬ ਨੂੰ ਜਿਹੜਾ ਵਾ ਉਹ ਸ਼ਾਂਤ ਮਾਹੌਲ ਨੂੰ ਖਰਾਬ ਕੀਤਾ ਜਾਂਦਾ।
ਪਰ ਲਾਰੈਂਸ ਤੇ ਜੱਗੂ ਦਾ ਭਾਰਤ 'ਚ ਹੀ ਬੈਠੇ ਆ, ਭਾਰਤ ਦੀਆਂ ਜੇਲ੍ਹਾਂ 'ਚ ਬੈਠੇ ਆ। ਇੱਕ
ਹੁਣ ਇਹ ਵੀ ਦੱਸਣਾ, ਇਹ 'ਚ ਪੰਜਾਬ ਸਰਕਾਰ ਦਾ ਜਾਂ ਪੰਜਾਬ ਪੁਲਿਸ ਦਾ, ਪੰਜਾਬ ਹੋਮ ਮਿਨਿਸਟਰੀ ਦਾ ਕੀ ਰੋਲ ਹੈ? ਬੈਠੇ ਤਾਂ ਉਹ ਬਾਹਰਲੇ ਸਟੇਟਾਂ 'ਚ ਹੈ, ਉਹਨਾਂ ਦੀਆਂ ਇੰਟੈਲੀਜੈਂਸ ਸਰਵਿਸਿਜ਼, ਉਹਨਾਂ ਦੇ ਜੇਲ੍ਹ ਪ੍ਰਸ਼ਾਸਨ, ਉਹਨਾਂ ਦੇ ਫੋਨ ਟਰੈਕਿੰਗ ਉੱਥੋਂ ਹੋਣਾ ਚਾਹੀਦਾ ਸਾਰਾ। ਬੇਸਿਕ ਤਾਂ ਮੈਂ ਤੁਹਾਨੂੰ ਜਿਹੜੀ ਗੱਲ ਕਰਦਾ ਪਿਆ, ਹਰਿਆਣਾ, ਦਿੱਲੀ, ਪੰਜਾਬ, ਉੱਤਰਾਖੰਡ, ਉੱਧਰੋਂ ਸਾਰਾ ਇੱਧਰ ਆਪਰੇਟ ਹੋ ਰਿਹਾ। ਤੁਸੀਂ ਕੋਈ ਵੀ ਵਾਰਦਾਤ ਕੱਢ ਕੇ ਦੇਖ ਲਓ, ਇੱਥੇ ਵਾਲੇ ਤਾਂ ਤੁਹਾਨੂੰ ਬਹੁਤ ਛੋਟੇ ਛੋਟੇ ਲੱਗਣਗੇ ਜਿਹੜੇ ਹੈਗੇ ਆ, ਕੋਈ ਗਰੀਬ ਬੰਦਾ ਹਾਇਰ ਕਰ ਲਿਆ ਜਾਂ ਕੋਈ ਇੱਕ ਪੁਰਾਣਾ ਕ੍ਰਿਮੀਨਲ ਹਾਇਰ ਕਰ ਲਿਆ, ਉਹਨੂੰ ਪੈਸੇ ਦੇ ਦਿੱਤੇ ਤੇ ਕਰਾ ਲਿਆ। ਸਾਰੀ ਡਿਜ਼ਾਈਨਿੰਗ ਤਾਂ ਬਾਹਰ ਹੈ ਉਹਦੀ, ਨੈਟਵਰਕਿੰਗ ਤਾਂ ਸਾਰੀ ਬਾਹਰ ਹੈ, ਬ੍ਰੇਨ ਤਾਂ ਸਾਰਾ ਬਾਹਰ ਹੈ। ਜਿਹੜੇ ਸਪਾਂਸਰਡ ਹੈ, ਜਿਹੜੇ ਪੂਰੇ ਕਨਸਪੀਰੇਸੀ ਕਰ ਰਹੇ ਆ, ਜਿਹੜੀ ਟਰੈਕਿੰਗ ਕਰ ਰਹੇ ਆ, ਹਥਿਆਰ ਮੁਹੱਈਆ ਕਰਾ ਰਹੇ ਆ, ਉਹ ਸਾਰੇ ਬਾਹਰ ਹੈ। ਮੈਨੂੰ ਇਹ ਦੱਸੋ ਨਾ ਤੁਸੀਂ, ਉਹ ਸਾਰੇ ਬਾਹਰ ਹੈ, ਜਿਹੜੇ ਪਾਕਿਸਤਾਨ ਤੋਂ ਹਥਿਆਰ ਆ ਰਹੇ, ਉਹ ਵੀ ਤਾਂ ਉੱਥੋਂ ਡਾਇਰੈਕਸ਼ਨਾਂ ਹੋ ਕੇ ਹਥਿਆਰ ਡਰੋਨ ਦੇ ਨਾਲ ਆ ਰਹੇ ਆ ਤੇ ਇੱਥੇ ਦੇ ਨੌਜਵਾਨਾਂ ਕੋਲ ਪਹੁੰਚ ਰਹੇ ਆ। ਸੋ ਇਹ ਬੜਾ ਲੰਬਾ ਚੌੜਾ ਇੱਕ ਚਰਚਾ ਦਾ ਵਿਸ਼ੇ ਹੈਗਾ, ਲੇਕਿਨ ਕਿਉਂਕਿ ਆਪਾਂ ਹੋਰ ਪਾਸੇ ਚਲੀ ਜਾਏਗੀ ਗੱਲ ਕਰਦੇ, ਲੇਕਿਨ ਜੋ ਮੈਂ ਸਮਝਦਾ ਪਿਆ ਕਿ ਇਹ ਦੋਨੋਂ ਲੜਾਈਆਂ ਦੇ ਵਿੱਚ ਹੁਣ ਕੋਈ ਪੰਜਾਬ ਨਹੀਂ ਇਕੱਲਾ ਇਨਵੋਲਵ ਹੈਗਾ, ਸ਼ਾਮਲ ਹੈਗਾ। ਜੈਪੁਰ ਹੋਟਲ ਦੇ ਬਾਹਰ ਕਿੰਨੀਆਂ ਗੋਲੀਆਂ ਚੱਲੀਆਂ ਤੁਹਾਡੇ ਸਾਹਮਣੇ, ਤੁਸੀਂ ਵੀਡੀਓ ਨਸ਼ਰ ਹੋਈਆਂ, ਉਹ ਵੀ ਤਾਂ ਇਹਨਾਂ ਦੇ ਗੈਂਗ ਦੀ ਆਪਸੀ ਲੜਾਈ ਤੇ ਬਾਅਦ ਉੱਥੇ ਐਕਸਟੋਰਸ਼ਨ ਤੇ ਰੰਗਦਾਰੀ ਕਰਕੇ ਹੀ ਲੱਗੀਆਂ ਨਾ। ਸੋ ਇਸ ਕਰਕੇ ਕਤਲ ਬਾਹਰਲੇ ਮੁਲਕਾਂ ਦੇ ਵਿੱਚ ਬਹੁਤ ਹੋਏ ਆ, ਇਸੇ ਕਰਕੇ ਹੋਇਆ ਵੀ ਆਪਸੀ ਸੁੱਖਾ ਦੁਨੀਕੇ ਨੂੰ ਕੈਨੇਡਾ 'ਚ ਮਾਰਿਆ ਗਿਆ, ਇਸੇ ਦੁਸ਼ਮਣੀ ਦਾ ਨਤੀਜਾ।
ਇਸੇ ਦੁਸ਼ਮਣੀ ਕਰਕੇ ਹੋਰ ਦੇਸ਼ਾਂ ਦੇ ਵਿੱਚ ਵੀ ਮਾਰਿਆ। ਇਸੇ ਕਰਕੇ ਕਈ ਗੈਂਗਸਟਰਸ ਜਿਹੜੇ ਆ ਹੁਣ ਆਪਣੇ ਟਿਕਾਣੇ ਟਿਕੂਣੇ ਹੀ ਬਦਲਦੇ ਪਏ ਆ, ਪਤਾ ਹੀ ਨਹੀਂ ਲੱਗਦਾ ਕਿੱਥੋਂ ਕਿੱਥੇ ਨਿਕਲ ਜਾਂਦੇ। ਤਾਂ ਏਜੰਸੀਆਂ ਵੀ ਲੱਭਦੀਆਂ ਰਹਿ ਜਾਂਦੀਆਂ ਵੀ ਹਜੇ ਹਫ਼ਤਾ ਪਹਿਲਾਂ ਇੱਥੇ ਸੀ ਤੇ ਹੁਣ ਕਿੱਥੇ ਪਹੁੰਚ ਗਏ।
ਤੁਸੀਂ ਕਿਹਾ ਸਾਰੇ ਬਾਹਰ ਆ, ਪਰ ਸਟੇਟ ਏਜੰਸੀਜ਼ ਕੀ ਕਰ ਰਹੀਆਂ ਫਿਰ? ਕਿਉਂਕਿ ਕੱਲ੍ਹ ਦਾ ਜੋ ਹੋਇਆ ਸਾਰਾ ਕੁਝ, ਉਹ ਇਵੈਂਟ ਸੀਗਾ, ਉਹ ਜੋ ਵੀ ਕਬੱਡੀ ਕੱਪ ਹੋ ਰਿਹਾ ਸੀ, ਪਹਿਲੀ ਗੱਲ ਉਹਦੀ ਪਰਮਿਸ਼ਨਸ ਲਿੱਤੀਆਂ ਗਈਆਂ ਸੀ, ਦੂਜੀ ਗੱਲ ਉੱਥੇ ਮਨਕੀਰਤ ਔਲਖ ਨੇ ਆਉਣਾ ਸੀ। ਮਨਕੀਰਤ ਔਲਖ ਜਿੱਥੇ ਵੀ ਜਾਂਦਾ ਸਿਕਿਉਰਿਟੀ ਪੂਰੀ ਹੁੰਦੀ ਹੈ। ਦੂਜੇ ਪਾਸੇ ਇਹ ਵੀ ਗੱਲ ਆ ਵੀ ਮੇਨ ਜਿਹੜੇ ਮੁੱਖ ਮਹਿਮਾਨ ਸੀ ਉਹ ਡੀ ਐਸ ਪੀ ਬੱਲ ਸੀਗੇ, ਅਤੇ ਉੱਥੇ ਤਾਂ ਪੂਰਾ ਘੇਰਾ ਬਣਿਆ ਹੋਇਆ ਸੀ ਪੁਲਿਸ ਦਾ, ਫਿਰ ਵੀ ਉਹ ਬੰਦੇ ਆ ਕੇ ਸ਼ੂਟ ਕਰਕੇ ਚਲੇ ਗਏ।
ਦੇਖੋ, ਇੱਦਾਂ ਨਾ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਆ, ਲੇਕਿਨ ਦਸ ਹਜ਼ਾਰ ਬੰਦਾ ਵੀ ਤਾਂ ਉੱਥੇ ਆਇਆ। ਤੁਸੀਂ ਦਸ ਹਜ਼ਾਰ ਬੰਦੇ ਦੀ ਕਿਵੇਂ ਚੈਕਿੰਗ ਕਰ ਸਕਦੇ ਹੋ, ਮੈਨੂੰ ਦੱਸੋ? ਕੋਈ ਹੈ ਇੱਦਾਂ ਦਾ ਵੀ ਕਿ ਤੁਸੀਂ ਦਸ ਹਜ਼ਾਰ ਬੰਦੇ ਨੂੰ ਤਲਾਸ਼ੀ ਲੈ ਕੇ ਅੰਦਰ ਭੇਜੋ? ਇਹ ਨਾਲੇ ਜਿਹੜੇ ਸਾਡੇ ਕਬੱਡੀ ਦੇ ਕੱਪ ਹੁੰਦੇ ਨਾ ਸੁਹਾਨਾ, ਇਹ ਓਪਨ ਟੂ ਸਕਾਈ ਹੁੰਦੇ, ਆਸਮਾਨ ਦੇ ਖੁੱਲ੍ਹੇ 'ਚ ਹੁੰਦੇ, ਕੋਈ ਚਾਰ ਦੀਵਾਰੀ ਦੇ ਅੰਦਰ ਨਹੀਂ ਬੰਦ ਹੁੰਦੇ। ਲੇਕਿਨ ਜੋ ਹਾਲਾਤ ਪੈਦਾ ਹੋ ਰਹੇ ਆ, ਮੈਨੂੰ ਲੱਗਦਾ ਬਈ ਇਹ ਚਾਰ ਦੀਵਾਰੀਆਂ 'ਚ ਕਰਾਉਣੇ ਪੈਣਗੇ, ਮੈਨੂੰ ਇਹੀ ਲੱਗਦਾ। ਲੇਕਿਨ ਗੱਲ ਇਹ ਹੈ ਕਿ ਸਟੇਟ ਦੇ ਵਿੱਚ ਤੁਸੀਂ ਦਸ ਹਜ਼ਾਰ ਬੰਦੇ ਦਾ ਕੋਈ ਇਕੱਠ ਹੋ ਰਿਹਾ, ਹਾਂ ਫੇਲੀਅਰ ਕਿੱਥੇ ਹੈਗਾ? ਫੇਲੀਅਰ ਹੈਗਾ ਖੁਫੀਆ ਏਜੰਸੀਆਂ ਦਾ। ਉੱਥੇ ਸੌ ਪਰਸੈਂਟ ਫੇਲੀਅਰ ਹੈ ਬਈ ਤੁਹਾਨੂੰ ਇਨਪੁਟ ਹੋਣਾ ਚਾਹੀਦਾ ਬਈ ਪੰਜਾਬ ਦੇ ਵਿੱਚ ਆਹ ਗੱਲ ਹੋਣ ਲੱਗੀ ਆ। ਇੰਟੈਲੀਜੈਂਸ ਸਰਵਿਸਿਜ਼ ਤੁਹਾਡੀਆਂ ਫਾਸਟ ਹੋਣੀਆਂ ਚਾਹੀਦੀਆਂ, ਜੇਲ੍ਹਾਂ ਦੇ ਵਿੱਚ ਤੁਹਾਡਾ ਨੈਟਵਰਕ ਹੋਣਾ ਚਾਹੀਦਾ। ਹੁਣ ਮੰਨ ਲਓ ਇਹ ਦੋਨੋਂ ਲੜਕੇ ਜਿਹੜੇ ਆ ਜਿਨ੍ਹਾਂ ਦੇ ਐਸ ਐਸ ਪੀ ਮੋਹਾਲੀ ਨੇ ਅੱਜ ਨਾਂ ਲਿੱਤੇ ਆ, ਅੰਬਰ ਮੱਖਣ ਅੰਬਰਸਰੀਆ ਤੇ ਕਰਨ ਪਾਠਕ, ਇਹਨਾਂ ਇੱਕ ਦੇ ਉੱਤੇ ਤੇਰਾਂ ਪਰਚੇ ਆ, ਇੱਕ ਦੇ ਉੱਤੇ ਦੋ ਪਰਚੇ ਆ। ਇਹਨਾਂ ਦੇ ਉੱਤੇ ਖੁਫੀਆ ਏਜੰਸੀ ਦੀ ਨਜ਼ਰ ਹੋਣੀ ਚਾਹੀਦੀ ਸੀ ਬਈ ਇਹ ਕੀ ਇਹਨਾਂ ਦੀਆਂ ਗਤੀਵਿਧੀਆਂ ਕੀ ਹੈ, ਜੇਲ੍ਹ ਤੋਂ ਬਾਹਰ ਆ ਕੇ ਕੀ ਕਰ ਰਹੇ ਨੇ, ਇਹਨਾਂ ਦੇ ਮੋਬਾਈਲ ਟਰੈਕਿੰਗ ਤੇ ਲੱਗਣੇ ਚਾਹੀਦੇ ਸੀ। ਫਿਰ ਉੱਥੇ ਆ ਕੇ ਫੇਲੀਅਰ ਮੈਂ ਮੰਨਦਾ ਹੈਗਾ, ਲੇਕਿਨ ਜਿਹੜਾ ਹਰਿਆਣੇ ਤੋਂ ਕੈਨੇਡਾ ਤੋਂ ਜਿਹੜਾ ਆਪਰੇਟ ਹੋ ਰਿਹਾ ਉਹਨੂੰ ਤੁਸੀਂ ਨਹੀਂ ਰੋਕ ਸਕਦੇ। ਇੱਥੇ ਤਾਂ ਟਾਸਕ ਦੇ ਦੇਣਗੇ ਤੇ ਉਹਨਾਂ ਨੇ ਪੈਸੇ ਲੈ ਕੇ ਕੰਮ ਕਰ ਦੇਣਾ ਉਹਦੇ 'ਚ।
ਪਿੱਛੇ ਚਲੋ ਇਹ ਗੱਲ ਵਿੱਚ ਨਹੀਂ ਕਰਨੀ ਚਾਹੀਦੀ, ਪਰ ਲੁਧਿਆਣਾ ਦੇ ਵਿੱਚ ਵੀ ਗੋਲੀਆਂ ਚੱਲੀਆਂ। ਲੁਧਿਆਣਾ ਦੇ ਵਿੱਚ ਇੱਕ ਮੁੰਡੇ ਦੇ ਗਿਆਰਾਂ ਪਰਚੇ ਸੀ, ਦੂਜੇ ਦੇ ਦੋ ਪਰਚੇ ਸੀ। ਮਤਲਬ ਇਹ ਪਰਚੇ ਐਡੇ ਐਡੇ ਪਰਚੇ ਵਾਲੇ, ਇਹਨਾਂ ਕੋਲ ਬੰਦੂਕਾਂ ਵੀ ਹੁੰਦੀਆਂ ਨੇ।
ਇਹੀ ਮੈਂ ਗੱਲ ਕਰਕੇ ਹਟਿਆ ਤੁਹਾਡੇ ਨਾਲ, ਮੈਂ ਜਿਹੜੀ ਤੁਸੀਂ ਮੈਂ ਗੱਲ ਕਹੀ ਤੁਸੀਂ ਉੱਤੇ ਮੋਹਰ ਲਾਤੀ ਹੈ ਬਈ ਇਹਨਾਂ ਦੇ ਉੱਤੇ ਨਿਗਰਾਨੀ ਰੱਖਣ ਲਈ ਸੈੱਲ ਬਣਨੇ ਚਾਹੀਦੇ ਵੀ ਜਿਹੜੇ ਪੁਰਾਣੇ ਹਾਰਡਕੋਰ ਕ੍ਰਿਮੀਨਲਸ ਹੈ ਜਿਨ੍ਹਾਂ ਦੇ ਪਰਚੇ ਨੇ, ਇਹਨਾਂ ਨੂੰ ਵਲਗਾਉਂਦੇ ਨੇ ਵੱਡੇ ਵੱਡੇ ਗੈਂਗਸਟਰਸ, ਕਿਉਂਕਿ ਇਹਨਾਂ ਦੇ ਸੋਰਸਿਸ ਜ਼ਿਆਦਾ ਹੁੰਦੇ ਆ, ਇਸ ਕਰਕੇ ਇਹਨਾਂ ਦੇ ਉੱਤੇ ਨਿਗਰਾਨੀ ਰੱਖਣੀ। ਇਹੀ ਨਿਗਰਾਨੀ ਇਹਨਾਂ ਦੇ ਉੱਤੇ ਨਹੀਂ ਰੱਖਦੇ, ਇਹੀ ਇੰਟੈਲੀਜੈਂਸ ਫੇਲੀਅਰ ਹੈ ਪੰਜਾਬ ਦਾ, ਹੋਰ ਕੋਈ ਫੇਲੀਅਰ ਨਹੀਂ ਹੈਗਾ। ਇਹੀ ਤੁਹਾਨੂੰ ਹੈਗਾ ਖੁਫੀਆ ਏਜੰਸੀਆਂ ਨੂੰ ਮਾੜਾ ਮੋਟਾ ਇਹਨਾਂ ਦੇ ਉੱਤੇ ਪੂਰਾ ਬਣਾ ਕੇ ਡੋਜ਼ੀਅਰ ਬਣਾ ਕੇ ਬਈ ਇਹ ਅਗਰ ਕੀ ਕਰ ਰਿਹਾ ਅੱਜ ਕੱਲ੍ਹ, ਕੋਈ ਦੁਕਾਨ ਚਲਾ ਰਿਹਾ, ਇਹਨੂੰ ਫੋਨ ਕਿੱਥੋਂ ਆ ਰਿਹਾ, ਇਹਦੇ ਕੋਲ ਮਹਿੰਗੇ ਕੱਪੜੇ ਆਏ ਜਾਂ ਮਹਿੰਗੀ ਗੱਡੀ ਆਈ ਹੈ, ਕਿੱਥੋਂ ਆਈ ਹੈ, ਸਾਰੀਆਂ ਚੀਜ਼ਾਂ ਨੂੰ ਟਰੈਕ ਹੋਣਾ ਚਾਹੀਦਾ। ਲੇਕਿਨ ਇੰਟੈਲੀਜੈਂਸ ਫੇਲੀਅਰ ਤਾਂ ਕੇਂਦਰ ਦਾ ਵੀ ਹੈਗਾ ਤੇ ਪੰਜਾਬ ਦਾ ਵੀ ਹੈਗਾ।
ਇੱਕ ਇਹ ਵੀ ਗੱਲ ਆ ਵੀ ਇਸ ਦੇ ਵਿੱਚ ਸ਼ਗਨਪ੍ਰੀਤ ਦਾ ਨਾਮ ਨਵਾਂ ਆ ਗਿਆ।
ਡੋਨੀ ਦਾ ਆਇਆ, ਗੋਪੀ ਘਨਸ਼ਾਮਪੁਰੇ ਦਾ ਆਇਆ, ਪਰ ਸ਼ਗਨਪ੍ਰੀਤ, ਕਿਉਂਕਿ ਸ਼ਗਨਪ੍ਰੀਤ ਹਮੇਸ਼ਾ ਕਹਿੰਦਾ ਸੀ ਵੀ ਮੇਰਾ ਕਿਸੇ ਚੀਜ਼ ਦੇ ਵਿੱਚ ਕੋਈ ਹੱਥ ਨਹੀਂ ਹੈ, ਭਾਵੇਂ ਵਿੱਕੀ ਮਿੱਡੂਖੇੜੇ ਦਾ ਮਾਮਲੇ ਦੇ ਵਿੱਚ ਹੋਵੇ, ਮੇਰਾ ਉਸ ਦੇ ਵਿੱਚ ਕੋਈ ਲੈਣ ਦੇਣ ਨਹੀਂ। ਉਹ ਅਕਸਰ ਇਹ ਗੱਲ ਕਹਿੰਦਾ ਰਿਹਾ। ਬਾਹਰ ਵੀ ਚਲਾ ਗਿਆ, ਉਹ ਬਾਹਰ ਕਿੱਥੇ ਗਿਆ ਕੀ ਨਹੀਂ ਗਿਆ, ਉਹ ਤਾਂ ਉਹਦੇ ਬਿਆਨ ਸਨ ਜੋ ਵੀ ਸਨ, ਬੜੇ ਮੀਡੀਆ ਨੂੰ ਉਹਨੇ ਇੰਟਰਵਿਊ ਵੀ ਦਿੱਤੀ, ਉਹ ਹਰ ਪਾਸੇ ਆਪਣੇ ਆਪ ਨੂੰ ਸ਼ਰੀਫ ਦਿਖਾ ਰਿਹਾ ਸੀ। ਪਰ ਇਸ ਮਾਮਲੇ ਦੇ ਵਿੱਚ ਉਹਦਾ ਨਾਮ ਕਿਸ ਤਰੀਕੇ ਨਾਲ?
ਦੇਖੋ, ਜੋ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ ਹੈ ਉਹਦੇ 'ਚ ਸ਼ਗਨਪ੍ਰੀਤ ਦਾ ਨਾਮ ਲਿਖਿਆ। ਸ਼ਗਨਪ੍ਰੀਤ ਸਿੱਧੂ ਮੂਸੇ ਵਾਲੇ ਦਾ ਮੈਨੇਜਰ ਹੁੰਦਾ ਸੀ, ਅਜੇ ਅਧਿਕਾਰਕ ਮੈਨੇਜਰ ਨਹੀਂ ਸੀ, ਅਨਅਧਿਕਾਰਕ ਕਹਿ ਸਕਦੇ। ਔਰ ਜਦੋਂ ਵਿੱਕੀ ਮਿੱਡੂ ਖੇੜੇ ਦਾ ਮਰਡਰ ਹੋਇਆ ਤੇ ਸ਼ਗਨਪ੍ਰੀਤ ਤੇ ਇਲਜ਼ਾਮ ਲੱਗੇ ਕਿ ਇਹਨੇ ਉਹਨਾਂ ਦੀ ਪੈਰਵੀ ਕੀਤੀ ਦੋਸ਼ੀਆਂ ਦੀ ਔਰ ਇਹਨਾਂ ਨੇ ਬੰਬੀਹੇ ਗੁੱਟ ਦਾ ਸਾਥ ਦਿੱਤਾ। ਵਿੱਕੀ ਮਿੱਡੂ ਖੇੜਾ ਲਾਰੈਂਸ ਹੋਰਾਂ ਦੇ ਬੜਾ ਕਰੀਬੀ ਸੀਗਾ। ਉਹਨਾਂ ਨੂੰ ਇਸ ਗੱਲ ਨੂੰ ਅਣਖ ਵੱਤ ਵੱਜੀ ਬਈ ਸ਼ਗਨਪ੍ਰੀਤ ਸਾਡੇ ਬੰਦੇ, ਜਿਨ੍ਹਾਂ ਨੇ ਸਾਡੇ ਬੰਦੇ ਨੂੰ ਮਾਰਿਆ ਵਿੱਕੀ ਮਿੱਡੂ ਖੇੜੇ ਨੂੰ, ਉਹਨਾਂ ਦੀ ਪੈਰਵੀ ਕਰਦਾ। ਔਰ ਸ਼ਗਨਪ੍ਰੀਤ ਸਿੱਧੂ ਮੂਸੇ ਵਾਲੇ ਦੇ ਨੇੜੇ ਸੀਗਾ, ਉਹਨਾਂ ਦੇ ਸ਼ੋਅ ਸ਼ੂ ਨੂੰ ਮੈਨੇਜ ਕਰਦਾ ਸੀ ਸਾਰਾ। ਫਿਰ ਗੱਲ ਆ ਕੇ ਢੁੱਕ ਗਈ ਬਈ ਆਪਾਂ ਇਹ ਸਿੱਧੂ ਮੂਸੇ ਵਾਲਾ ਪੂਰਾ ਪਿੱਛੋਂ ਮੈਨੇਜ ਕਰਦਾ ਪਿਆ। ਉਹਨਾਂ ਨੇ ਸਿੱਧੂ ਮੂਸੇ ਵਾਲੇ ਨੂੰ ਜਦੋਂ ਮਾਰਿਆ ਤੇ ਉਦੋਂ ਸ਼ਗਨਪ੍ਰੀਤ ਦਾ ਉਦੋਂ ਵੀ ਬਹੁਤ ਰੌਲਾ ਪਿਆ ਬਈ ਆਸਟ੍ਰੇਲੀਆ ਚਲਾ ਗਿਆ ਜੀ, ਇਹ ਹੋਇਆ ਉਹ ਹੋਇਆ, ਜੋ ਵੀ ਉਹ ਕਹਿ ਸਕਦੇ ਸੀ ਹੋਇਆ ਗੱਲਾਂ। ਸ਼ਗਨਪ੍ਰੀਤ ਨੇ ਕਿਹਾ, ਲੇਕਿਨ ਹੁਣ ਤੱਕ ਗੱਲ ਜੱਗ ਜ਼ਾਹਰ ਹੋ ਗਈ ਕਿ ਬੰਬੀਹੇ ਗੁੱਟ ਦੇ ਵਿੱਚ ਸ਼ਗਨਪ੍ਰੀਤ ਦੀ ਸ਼ਮੂਲੀਅਤ ਹੈਗੀ ਹੈ। ਠੀਕ ਹੈ, ਜਿਹੜੀ ਗੱਲ ਲਾਰੈਂਸ ਬਿਸ਼ਨੋਈ ਔਰ ਗੋਲਡੀ ਬਰਾੜ ਕਰਦੇ ਸੀ ਕਿ ਸ਼ਗਨਪ੍ਰੀਤ ਬੰਬੀਹੇ ਨਾਲ ਚੱਲਦਾ ਉਹਨਾਂ ਦੇ ਗੁੱਟ ਨਾਲ, ਉਹ ਗੱਲ ਉਹ ਹੁਣ ਕਲੀਅਰ ਹੋ ਗਈ ਹੈ। ਔਰ ਉਹਦੇ ਵਿੱਚ ਸਾਰੇ ਲੱਕੀ ਪਟਿਆਲ ਵਗੈਰਾ ਸਾਰੇ ਜਿਹੜੇ ਇਕੱਠੇ ਹੋ ਗਏ ਨੇ, ਡੋਨੀ ਬੱਲ ਵਗੈਰਾ। ਔਰ ਜਿਹੜੀ ਗੱਲ ਇਹ ਸੋਚੀ ਜਾ ਰਹੀ ਸੀਗੀ ਬਈ ਸ਼ਗਨਪ੍ਰੀਤ ਸਾਇਲੈਂਸ ਹੈਗਾ, ਚੁੱਪ ਰਹਿੰਦਾ, ਬਟ ਉਹਨਾਂ ਨੇ ਕੱਲ੍ਹ ਦੀ ਹਜੇ ਨਖੇਦੀ ਵੀ ਨਹੀਂ ਕੀਤੀ, ਕੋਈ ਸੋਸ਼ਲ ਮੀਡੀਆ 'ਤੇ ਪੋਸਟ ਵੀ ਨਹੀਂ ਆਈ ਬਈ ਮੇਰਾ ਕੋਈ ਹੱਥ ਨਹੀਂ ਆ। ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਨਾ ਕੋਈ ਸ਼ਮੂਲੀਅਤ ਹੈਗੀ ਹੈ ਜਿਹੜਾ ਉਹਦਾ ਨਾਮ ਲਿਖਿਆ ਗਿਆ। ਔਰ ਕਿਉਂਕਿ ਸਿੱਧੂ ਮੂਸੇਵਾਲੇ ਨੂੰ ਮਾਰਿਆ ਲਾਰੈਂਸ ਹੋਰਾਂ ਨੇ, ਉਹ ਤਾਂ ਕਹਿ ਕੇ ਸਾਰੀ ਤੁਹਾਡੇ ਸਾਹਮਣੇ ਵੀਡੀਓ ਵੀ ਨਸ਼ਰ ਹੋਈਆਂ ਉਹਨਾਂ ਦੀਆਂ, ਕਬੂਲਨਾਮੇ ਵੀ ਨਸ਼ ਸਾਫ਼ ਹੋਏ, ਗੋਲਡੀ ਬਰਾੜ ਦੀ ਵੀਡੀਓ ਵੀ ਆਈਆਂ। ਔਰ ਉਹਨਾਂ ਨੇ ਸ਼ਗਨਪ੍ਰੀਤ ਹੁਣ ਦੂਜੇ ਪਾਸੇ ਉਹਨਾਂ ਨੇ ਸਮਝਿਆ ਜਾਵੇ ਤੇ ਸ਼ਗਨਪ੍ਰੀਤ ਹੁਣ ਓਪਨ ਹੋ ਗਿਆ ਬਈ ਬੰਬੀਹੇ ਗੁੱਟ ਦੇ ਵੱਲੋਂ ਉਹ ਸਾਹਮਣੇ ਆ ਕੇ ਖੜਾ ਹੋ ਗਿਆ।
ਲਾਰੈਂਸ ਤੇ ਗੋਲਡੀ ਦੇ ਅਲੱਗ ਹੋਣ ਤੋਂ ਬਾਅਦ ਪੈਰੀ ਮਾਮਲਾ ਸਾਰਿਆਂ ਨੂੰ ਪਤਾ ਹੀ ਆ ਵੀ ਜੋ ਹੋਇਆ ਚੰਡੀਗੜ੍ਹ ਦੇ ਵਿੱਚ ਹੋਇਆ, ਤੇ ਉਸ ਤੋਂ ਬਾਅਦ ਇਹ ਗੱਲਾਂ ਹੁਣ ਆਈਆਂ ਵੀ ਗੋਪੀ ਤੇ ਗੋਲਡੀ ਇਕੱਠੇ ਹੋ ਰਹੇ ਨੇ, ਗੋਪੀ ਘਨਸ਼ਾਮਪੁਰੀਆ ਤੇ ਗੋਲਡੀ ਬਰਾੜ। ਇਹਦੇ 'ਚ ਕੁਝ ਸੱਚਾਈ ਹੈਗੀ ਹੈ? ਕੋਈ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਚੱਲ ਰਿਹਾ।
ਨਹੀਂ, ਮੈਨੂੰ ਇਹਦੀ ਕੋਈ ਨੌਲੇਜ ਨਹੀਂ ਹੈਗੀ, ਨਾ ਮੇਰੇ ਹੱਥ ਕੋਈ ਧਿਆਨ 'ਚ ਕੋਈ ਗੱਲ ਆਈ ਤੇ ਨਾ ਮੈਂ ਬਿਨਾਂ ਤੱਥਾਂ ਦੇ ਆਧਾਰ 'ਤੇ ਉੱਦਾਂ ਕੋਈ ਗੱਲ ਵੀ ਨਹੀਂ ਕਰਦਾ। ਜਦ ਤੱਕ ਮੈਂ ਉਹਨੂੰ ਪੜ੍ਹ ਨਾ ਲਵਾਂ, ਸੁਣ ਨਾ ਲਵਾਂ, ਦੇਖ ਨਾ ਲਵਾਂ, ਮੈਂ ਨਹੀਂ ਸਮਝਦਾ, ਕਿਉਂਕਿ ਮੇਰੇ ਤੱਕ ਹਜੇ ਨਹੀਂ ਆਈ। ਹਾਂ, ਇੰਨਾ ਜ਼ਰੂਰ ਹੈ ਕਿ ਜਿਹੜਾ ਬੰਬੀਹਾ ਗਰੁੱਪ ਦੇ ਬਾਕੀ ਜਿਹੜੇ ਹੈਗੇ ਆ ਉਹ ਅਲਾਇੰਸ ਬਹੁਤ ਵੱਧਦਾ, ਉਹਨਾਂ ਨੇ ਕਾਫੀ ਨਾਲ ਇਕੱਠਾ ਕਰ ਲਿਆ, ਡੋਨੀ ਬੱਲ ਨੂੰ ਜ਼ਰੂਰ ਲੈ ਆਏ ਨਾਲ, ਲੇਕਿਨ ਉੱਧਰ।